ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਤਾਜ਼ਾ ਮਾਮਲਾ ਨਾਭਾ ਦੇ ਅਧੀਨ ਪੈਂਦੇ ਪਿੰਡ ਸੋਜਾ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਪਿੰਡ ਸੋਜਾ ਦੇ ਕਈ ਕਿਸਾਨਾਂ ਦੀਆਂ ਮੋਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਉਹਨਾਂ ਦੇ ਮੋਟਰਾਂ ਦੇ ਉੱਤੇ ਲੱਗੇ ਟਰਾਂਸਫਾਰਮਰਾਂ ਦੇ ਵਿੱਚੋਂ ਤਾਂਬਾ ਕੱਢ ਕੇ ਅਤੇ ਉਹਨਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਵੀ ਵੱਢ ਲਈਆਂ ਗਈਆਂ ਨੇ। ਇਸ ਸੰਬੰਧੀ ਕਿਸਾਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਜਦੋਂ ਸਵੇਰੇ ਆਪਣੇ ਖੇਤਾਂ ਦੇ ਵਿੱਚ ਜਾ ਕੇ ਦੇਖਿਆ ਤਾਂ ਉਹ ਹੱਕੇ ਬੱਕੇ ਰਹਿ ਗਏ ਕਿ ਉਹਨਾਂ ਦੇ ਟਰਾਂਸਫਾਰਮਰ ਧਰਤੀ ਤੇ ਸੁੱਟੇ ਪਏ ਸਨ ਅਤੇ ਉਹਨਾਂ ਦੇ ਵਿੱਚੋਂ ਤਾਂਬਾ ਗਾਇਬ ਸੀ ਅਤੇ ਮੋਟਰਾਂ ਦੀਆਂ ਕੇਬਲਾਂ ਵੀ ਚੋਰ ਵੱਢ ਕੇ ਆਪਣੇ ਨਾਲ ਹੀ ਲੈ ਗਏ। ਕਿਸਾਨਾਂ ਨੇ ਦੱਸਿਆ ਕਿ ਇਸ ਸੰਬੰਧੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਿੰਘ ਵਾਸੀ ਪਿੰਡ ਸੋਜਾ। ਮੇਰਾ ਟਰਾਂਸਫਾਰਮ ਚੋਰੀ ਹੋਇਆ ਜੀ 12 ਤਰੀਕ ਦੀ ਰਾਤ ਨੂੰ, ਤੇ ਟਰਾਂਸਫਾਰਮ ਖੋਲ੍ਹ ਕੇ ਰੱਖਿਆ ਹੋਇਆ ਸੀ ਤੇ ਸੱਟਿਆ ਹੋਇਆ ਸੀ ਨੀਚੇ, ਤੇ ਸਮਾਨ ਵਿੱਚੋਂ ਕੱਢ ਕੇ ਲੈ ਗਏ। ਜਿਹੜਾ ਇਹ ਟਰਾਂਸਫਾਰਮ ਦਾ ਨੁਕਸਾਨ ਬਿਜਲੀ ਬੋਰਡ ਨੂੰ 40,000 ਰੁਪਏ ਦਾ ਹੋਇਆ ਤੇ ਮੈਨੂੰ ਵੀ 5-7 ਹਜ਼ਾਰ ਰੁਪਏ ਦਾ ਹੋਇਆ, ਤੇ ਬਾਕੀ ਜਿਹੜਾ ਮੇਰਾ ਕੰਮ ਜਿਹੜਾ ਰਮ ਰਮਾਈ ਦਾ ਸੀ ਉਹ ਵਿਚਾਲੇ ਰਹਿ ਗਿਆ। ਤੇ ਮੈਂ ਇਸ ਸੰਬੰਧੀ ਕਹਿੰਦਾ ਮੁੱਖ ਅਫਸਰ ਥਾਣਾ ਸਦਰ ਨਾਭਾ ਸਰਦਾਰ ਗੁਰਪ੍ਰੀਤ ਸਿੰਘ ਭਿੰਡਰ ਨਵੇਂ ਆਏ ਨੇ, ਉਹਨਾਂ ਦੇ ਨੋਟ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦਾ ਜ਼ਰੂਰ ਬੰਦੇ ਲੱਭ ਕੇ ਉਹਨਾਂ ਨੂੰ ਸਜ਼ਾ ਦਵਾਵਾਂਗੇ ਤੇ ਅਸੀਂ ਸਾਰੇ ਨਗਰ ਨਿਵਾਸੀ ਇਸ ਪ੍ਰਸ਼ਾਸਨ ਦਾ ਸਹਿਯੋਗ ਦੇਵਾਂਗੇ ਇਹਨਾਂ ਬੰਦਿਆਂ ਨੂੰ ਲੱਭਣ ਦੇ ਵਿੱਚ ਹਰ ਹੀਲੇ, ਤੇ ਇਹ ਬੰਦੇ ਲੱਭੇ ਜਾਣ ਤਾਂ ਜੋ ਕਿ ਜਿਹੜਾ ਸਾਡੇ ਪਿੰਡ 'ਚ ਚੋਰੀਆਂ ਦਾ ਮਾਹੌਲ ਇਹ ਚੱਲ ਰਿਹਾ, ਕਦੇ ਕੇਬਲਾਂ ਵੱਢ ਲਈਆਂ। ਸਾਡੇ ਪਿੰਡ ਦੇ ਵਿੱਚੋਂ ਘੱਟੋ ਘੱਟ 7 ਜਾਂ 8 ਟਰਾਂਸਫਾਰਮਰ ਲਗਾਤਾਰ ਚੋਰੀ ਹੋ ਰਹੇ ਨੇ, ਹਰ ਰੋਜ਼ ਕੋਈ ਨਾ ਕੋਈ ਕੇਬਲ ਵੱਢੀ ਜਾ ਰਹੀ ਹੈ। ਤਕਰੀਬਨ 7 ਕੁ ਦੇ ਕਰੀਬ ਜਿਹੜੇ ਚੋਰੀ ਹੋ ਗਏ ਜੀ ਇਹ। ਤੇ ਜੇਲਰ ਸਿੰਘ ਦਾ ਟਰਾਂਸਫਾਰਮ ਚੋਰੀ ਹੋਇਆ ਜੀ, ਇੱਕ ਚਰਨ ਸਿੰਘ ਦਾ ਟਰਾਂਸਫਾਰਮ ਚੋਰੀ ਹੋਇਆ ਜੀ, ਪਾਲਾ ਸਿੰਘ ਦਾ ਟਰਾਂਸਫਾਰਮ ਚੋਰੀ ਹੋਇਆ ਤੇ ਹੋਰ ਕਈ ਬੰਦਿਆਂ ਦੇ ਟਰਾਂਸਫਾਰਮ ਚੋਰੀ ਹੋਏ ਨੇ ਜੀ।
ਮਕੰਦ ਸਿੰਘ
ਮਕੰਦ ਸਿੰਘ ਮਾਸਟਰ ਜੀ ਦਾ ਟਰਾਂਸਫਾਰਮ ਚੋਰੀ ਹੋਇਆ ਜੀ, ਤੇ ਇੱਕ ਝਗੜੂ ਸਿੰਘ ਨੇ ਉਹਨਾਂ ਦਾ ਜਿਹੜਾ ਟਰਾਂਸਫਾਰਮਰ ਚੋਰੀ ਹੋਇਆ ਜੀ ਇਹ, ਤੇ ਇੱਕ ਸਾਈਡ ਤੋਂ ਚੋਰੀ ਹੋ ਰਹੇ ਨੇ ਇਹ।
ਇੱਕ ਝਗੜੂ ਦਾ, ਇੱਕ ਗੁਰਮੀਤ ਦਾ, ਗੁਰਮੀਤ ਸਿੰਘ ਦਾ
ਇੱਕ ਹਾਂਜੀ ਗੁਰਮੀਤ ਸਿੰਘ ਦਾ ਵੀ ਪਿੱਛੇ ਜਿਹੜਾ ਟਰਾਂਸਫਾਰਮਰ ਚੋਰੀ ਹੋਇਆ ਜੀ
2-3 ਸਾਲ ਹੋ ਗਏ।
ਦੋ ਤਿੰਨ ਮੋਟਰਾਂ ਟਰਾਂਸਫਾਰਮ ਪੰਚਾਇਤ ਦੀ।
ਇਹ। ਤੇ ਮੋਟਰਾਂ ਤੇ ਕੇਬਲਾਂ ਜਿਹੜੀਆਂ ਸਾਡੇ ਸਿਆਮਲਾਟ ਮੋਟਰਾਂ ਨੇ, ਉਹਨਾਂ ਦੀਆਂ ਕੇਬਲਾਂ ਜਿਹੜੀਆਂ ਇਹ ਕੱਟ ਕੇ ਲੈ ਗਏ ਰਾਤ ਬਰਾਤ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ, ਸਾਡੇ ਇਹ ਬੰਦੇ ਲੱਭਣ। ਤੇ ਜਿਵੇਂ SHO ਸਾਹਿਬ ਨੇ ਮੈਨੂੰ ਪੂਰਬ ਮੈਂ ਮਿਲਿਆ ਸੀ ਉਹਨਾਂ ਨੂੰ ਖੁਦ ਜਾ ਕੇ, ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਬਿਲਕੁਲ ਇਹ ਬੰਦੇ ਲੱਭਾਂਗੇ, ਅਸੀਂ ਸ਼ਾਂਤੀ ਕਰਾਂਗੇ। ਸਾਡਾ ਜਿਹੜਾ ਇਹ ਖੇਤਾਂ ਦਾ ਮਾਹੌਲ ਹੈ ਅਸ਼ਾਂਤ ਹੋਇਆ ਪਿਆ।
ਮਸਲੇ ਤੇ।
ਮੇਰਾ ਵੀ ਟਰਾਂਸਫਾਰਮ ਚੋਰੀ ਹੋਇਆ ਜੀ, ਹੁਣ ਕੱਲ੍ਹ ਧਰਿਆ। ਇੱਕ ਪਹਿਲਾਂ ਟਰਾਂਸਫਾਰਮ ਹੀ ਉਹਨਾਂ ਨੇ ਥੱਲੇ ਸਿੱਟ ਲਿਆ ਸੀ ਤੇ ਉਹਦਾ ਖੋਲ੍ਹਣ ਲੱਗੇ ਜਾਂ ਕੋਈ ਗੱਡੀ ਗੁੱਡੀ ਆ ਗਈ ਸੜਕ 'ਤੇ ਤੀ ਉਹ, ਤੇ ਉਹ ਬਚ ਗਿਆ ਜੀ। ਉਹ ਅਸੀਂ ਸਾਲ ਡੇਢ ਸਾਲ ਦੀ ਗੱਲ ਹੋ ਗਈ। ਉਹ ਨਟ ਨੁੱਟ ਜੇ ਅਸੀਂ ਕਸਾ ਕੇ ਬਿਜਲੀ ਤੋਂ ਧਰਾ ਲਿਆ। ਤੇ ਮੇਰੀ ਇਸ ਮੋਟਰ ਦੀ ਘੱਟੋ ਘੱਟ 10 ਵਾਰ ਤਾਰ 5 ਸਾਲਾਂ 'ਚ 10-12 ਵਾਰ ਵੱਢ ਲਈ। ਅਸੀਂ ਜਾਂਦੇ ਹਾਂ, ਅਸੀਂ ਪਾ ਦਿੰਦੇ ਹਾਂ, ਜਾਂਦੇ ਹਾਂ, ਪਾ ਦਿੰਦੇ ਹਾਂ, ਚਲਾ ਦਿੰਦੇ ਹਾਂ, ਬਸ ਇਹ ਹਾਲ ਹੋ ਰਿਹਾ। ਬਸ ਤਾਂ ਇਹੀ ਕਰਦੇ ਜੀ, ਮਤਲਬ ਇਹਦਾ ਮਸਲਾ ਹੱਲ ਕਰੋ ਜੀ, ਮਤਲਬ ਬਹੁਤ ਦੁਖੀ ਹੋ ਗਏ। ਜਾਂ ਖੇਤ ਜਾਂਦੇ ਹਾਂ, ਮਤਲਬ ਉੱਧਰੋਂ ਕਣਕ ਰਮਣ ਵਾਲੀ ਤੀ, ਥੋੜ੍ਹੀ ਜਿਹੀ ਰਮੀ ਤੀ, ਹਫ਼ਤੇ ਬਾਅਦ ਟਰਾਂਸਫਾਰਮ ਟਿਕਿਆ ਹੁਣ ਜੀ।
ਇੱਕ ਕਿਸਾਨ ਆਪਣੀ ਫਸਲ ਪੁੱਤਾਂ ਵਾਂਗ ਪਾਲਦਾ, ਉਹ ਵਿਚਾਰਾ ਜਾਂਦਾ ਖੇਤ, ਖੇਤ ਜਾਂਦਾ ਜਦੋਂ ਚੋਰੀ ਦੀ ਵਾਰਦਾਤ ਨੂੰ ਦੇਖਦਾ, ਉਹਦਾ ਮਨ ਨੂੰ ਠੇਸ ਪਹੁੰਚਦੀ ਆ। ਅਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ, ਸਾਡਾ ਸਾਰੇ ਹੀ ਨਗਰ ਪਰੇਸ਼ਾਨ ਆ। 7-8 ਟਰਾਂਸਫਾਰਮ ਖੁੱਲ੍ਹ ਗਏ। ਦੇਖੋ, ਉਹ ਟਰਾਂਸਫਾਰਮ 10-15 ਦਿਨਾਂ ਦੇ ਵਿੱਚ ਪਹਿਲਾਂ ਤਾਂ ਮਸਾਂ ਹੀ ਮਿਲਦਾ, ਫਿਰ ਕਿਤੇ ਖੇਤੀਬਾੜੀ ਦੇ ਪਾਣੀ ਲਾਉਂਦਾ, ਬਹੁਤ ਔਖਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਸਾਡੇ ਚੋਰੀਆਂ ਹੋਈਆਂ ਨੇ, ਇਸ ਘਟਨਾ ਨੂੰ ਬਹੁਤ ਧਿਆਨ ਨਾਲ, ਬਰੀਕੀ ਨਾਲ ਇਹਦੀ ਜਾਂਚ ਕਰਕੇ ਇਹਦਾ ਤਸੱਲੀ ਬਖਸ਼ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ। ਜੋ ਚੋਰੀਆਂ ਹੋਈਆਂ ਨੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦੀ ਆ, ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਚੋਰੀਆਂ ਹੋਈਆਂ ਨੇ ਸਾਰਿਆਂ ਦੀ ਦੇਖਭਾਲ ਕਰਕੇ ਤੁਹਾਡੇ ਨੂੰ ਇਹਦਾ ਹੱਲ ਕਰਾਂਗੇ ਜੀ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।